ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦਾ ਵੀ this is not election. This is a campaign to get the Gurdwara Sahib released, freed from like ਮਹੰਤ, ਜਿੱਦਾਂ ਮਹੰਤਾਂ ਦਾ ਵਿੱਚ ਹੋਇਆ ਸੀਗਾ ਨਾ, ਉਸੇ ਤਰੀਕੇ ਨਾਲ ਉਹਨਾਂ ਨੇ ਦੱਬਿਆ ਹੈਗਾ। ਆਈ ਵਾਸ ਸੋ ਡਿਸਪਾਇੰਟਡ ਇਹ ਬੰਦੇ ਤੇ, ਬੌਬ ਭੁਪਿੰਦਰ ਸਿੰਘ। ਮਤਲਬ ਬੰਦਾ ਉਹਨੂੰ ਪਤਾ ਹੀ ਨਹੀਂ, he has no idea what the goddamn thing he is working talking, ਕੀ ਕਹਿ ਰਿਹਾ। ਤੁਹਾਡੇ ਮੇਰੇ ਖਿਆਲ ਇਹਨਾਂ ਨੇ ਉਹਦਾ ਜਵਾਬ ਵੀ ਦਿੱਤਾ ਸੀਗਾ। ਉਹਦੀ ਜਿੰਨੇ ਪਹਿਲਾਂ ਪਹਿਲੇ ਜਿਹੜੇ ਫਾਊਂਡਰ ਮੈਂਬਰ ਸੀ, ਉਹ ਸਾਰੇ ਮਾਰੇ ਹੀ ਗਏ ਤੇ ਮੈਂ ਰਹਿ ਗਿਆ। ਕੋਈ ਸ਼ਰਮ ਹੋਣੀ ਚਾਹੀਦੀ ਥੋੜੀ ਬਹੁਤੀ। ਬਸ ਤੁਹਾਡੇ ਪ- ਇਹਨਾਂ ਨੇ ਬਾਅਦ ਚ ਉਹਨਾਂ ਨੇ ਦੱਸਿਆ ਵੀ ਆ ਵੀ ਇੱਥੇ ਬੰਦੇ ਹੈਗੇ ਆ। ਮੇਰਾ ਇੱਕ ਫਰੈਂਡ ਆਪਣੇ ਹੁਣ ਇੱਥੇ ਨਹੀਂ ਰਹਿੰਦੇ ਉਹ, ਬਲਵੀਰ ਸਿੰਘ ਟੁੱਟ ਵੀ ਉਹਨਾਂ ਵਿੱਚੋਂ ਆ। ਮੇਰਾ ਮਤਲਬ, how low can you go? ਸੋ ਇਹ ਜਿਹੜੀ ਮੇਰਾ ਜਿਹੜਾ ਪਰਸਨਲ ਹੈ, ਮੈਂ ਤੁਹਾਨੂੰ ਸੱਚੀ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਸਮਝ ਕੇ ਮੈਂ ਇਹ ਕਹਿਣਾ ਆ ਵੀ ਆਈ ਵਾਸ ਸੋ ਡਿਸਪਾਇੰਟਡ, ਕਿਉਂਕਿ ਬੈਨੀਵਾਲ ਨੇ ਮੇਰੇ ਨਾਲ ਫਰੀਮੌਂਟ ਵਿੱਚ ਕੰਮ ਕੀਤਾ ਸੀ। ਦੇਖੋ, ਦੋ ਤਿੰਨ ਚੀਜ਼ਾਂ ਬਿਲਕੁਲ ਨੋ ਨੋ ਆ। ਸਾਡੇ ਫਰੀਮੌਂਟ 'ਚ ਵੀ ਕੋਸ਼ਿਸ਼ ਕੀਤੀ ਗਈ, ਅਸੀਂ ਬਿਲਕੁਲ ਨਹੀਂ ਹੋਣ ਦਿੱਤਾ। ਜਿੱਦਾਂ ਹੁਣ ਲੋਕਾਂ ਨੂੰ ਕਿਤੇ ਬੇਦਖਲ ਕਰ ਦੇਣਾ, ਜਿੱਦਾਂ ਢਿੱਲੋਂ ਸਾਹਿਬ ਆ, ਉਹਨਾਂ ਦੀ ਆਖੇ ਵੋਟ ਹੀ ਕੈਂਸਲ ਕਰ। Who are you? ਸਾਡੀ ਕੁਆਲੀਫਿਕੇਸ਼ਨ ਆ, ਸਾਡੀ ਕਿਹੜੀ ਕਿਹੜਾ ਕਿਹੜਾ ਸੰਵਿਧਾਨ ਆ, ਕਿਹੜਾ ਗੁਰੂ ਸਾਹਿਬ ਦਾ ਲਾ ਬਣਾਇਆ ਆ, ਜਿੱਥੇ ਤੁਸੀਂ ਬੰਦੇ ਨੂੰ ਮੱਥਾ ਹੀ ਨਹੀਂ ਟੇਕਣ ਦੇਣਾ? ਪਰ this is so outrageous. ਇਸ ਕਰਕੇ ਮੈਂ ਕਹਿੰਦਾ ਉਹਦਾ ਵੀ ਬੰਦੇ ਦਾ ਮਤਲਬ ਤੂੰ ਕਰ ਰਿਹਾ, ਮਤਲਬ ਹੀ ਮੈਂ ਨਹੀਂ ਸਮਝਦਾ ਕਿ ਟਰੰਪ ਵਰਗਾ ਉਹਨਾਂ ਦਾ ਹਾਲ ਹੈਗਾ ਦਿਮਾਗੀ ਤੌਰ ਤੇ ਜਾਂ ਹੋਰ, ਭਈ ਜਸਟ ਇੱਥੇ ਮੱਥਾ ਟੇਕ ਕੇ ਘਰ ਨੂੰ ਜਾ। ਪਰ ਦੂਜਾ ਫਿਰ ਹੇਰਾ ਫੇਰੀ ਕੀਤੀ, ਘੱਟੋ ਘੱਟ ਇੱਕ million dollar, again from reliable sources, ਇਸ ਬੰਦੇ ਨੇ ਇੱਥੇ ਖਰਚ ਕੀਤਾ ਹੈ। ਭਈ ਹੁਣ ਅਸੀਂ ਫਰੀਮੌਂਟ 'ਚ ਆ, ਜਿੱਦਾਂ ਮਰਜ਼ੀ ਮੁਕੱਦਮੇ ਹਜੇ ਵੀ ਚੱਲਦੇ ਹੋਊਗੇ, ਪਰ ਇੱਕ ਡਾਲਰ ਵੀ ਗੁਰੂ ਦੀ ਗੋਲਕ ਚੋਂ ਮੁਕੱਦਮਿਆਂ ਤੇ ਨਹੀਂ ਲਾਇਆ ਜਾ ਸਕਦਾ। ਹੁਣ ਤੁਸੀਂ ਜਿੱਦਾਂ ਹੁਣ ਚਾਹਲ ਸਾਹਿਬ ਨੇ ਕਿਹਾ ਵੀ ਉਹ ਸਾਨੂੰ ਥ੍ਰੈਟ ਕਰਦੇ, ਥ੍ਰੈਟ ਤਾਂ ਤੁਸੀਂ ਇਹ ਇਸ ਬੰਦੇ ਨੂੰ, ਮਤਲਬ that boy should be really in big trouble ਕਿ ਗੁਰਦੁਆਰੇ ਦਾ ਪੈਸਾ ਲਾਈ ਰਹੇ, ਇੱਕ ਵਾਰੀ ਨਹੀਂ, ਦੋ ਵਾਰੀ ਤੇ ਇੱਕ ਅੱਧਾ ਮੁਕੱਦਮਾ ਹੈ। ਸਾਡੇ ਵੀ ਮੁਕੱਦਮੇ ਉੱਥੇ ਫਰੀਮੌਂਟ ਚੱਲਦੇ ਰਹੇ ਇੱਕ ਸਾਲ, ਦੋ ਸਾਲ, ਇਹ ਥੋੜੇ ਕਿ ਪੰਦਰਾਂ ਸਾਲ, ਵੀਹ ਸਾਲ। ਹਰ ਤਰੀਕੇ ਦੀ ਹੇਰਾਫੇਰੀ ਇਹਨੇ ਕੀਤੀ ਹੈਗੀ ਆ। ਸੋ ਜਿਹੜਾ ਮੈਂ ਬੇਨਤੀ ਕਰਨਾ ਚਾਹੁੰਦਾ ਆਪਣੀ ਸਾਰੀ ਸੰਗਤ ਨੂੰ, ਡਜ਼ not matter ਤੁਹਾਡਾ ਕਿਹੜਾ ਰਿਸ਼ਤੇਦਾਰ ਆ, ਕੋਈ ਆ, ਇਹ ਤੁਹਾਡਾ ਗੁਰਦੁਆਰਾ ਆ, ਸੰਗਤ ਦਾ ਗੁਰਦੁਆਰਾ ਹੈ। ਇਹ ਤੁਹਾਡਾ ਫਰਜ਼ ਬਣਦਾ ਕਿ ਉਹਨਾਂ ਤੋਂ ਉਹਨੂੰ ਆਜ਼ਾਦ ਕਰਾਇਆ ਜਾਵੇ। ਮੈਂ ਤੁਹਾਨੂੰ ਦੱਸਦਾ ਵੀ ਹਾਲ ਇੰਨਾ ਬਦਲ ਗਿਆ, ਇੰਨਾ ਵਿਗੜ ਗਿਆ ਇੱਥੇ, ਜਿਹੜਾ ਮੇਰੇ ਅੱਖੀਂ ਦੇਖਿਆ। ਹੁਣ ਮ- ਨਾਲ ਸਾਹਿਬ ਨੂੰ ਤਾਂ ਪਤਾ ਹੀ ਆ। ਮੈਂ ਮੈਨੂੰ ਕਹਿੰਦੇ ਜਨਰਲ ਬੋਡੀ 'ਚ ਜਾਣਾ, ਜਨਰਲ ਬੋਡੀ 'ਚ ਗਏ ਉੱਥੇ ਤੇ ਇਹ ਕਹਿੰਦੇ ਵੀ ਜਨਰਲ ਬੋਡੀ ਦਾ ਮਤਲਬ ਇਹੀ ਹੁੰਦਾ ਵੀ ਸਾਰਿਆਂ ਦੇ ਬੋਲਣਾ। ਇਹਨਾਂ ਨੇ ਧੱਕੇ ਮਾਰੇ ਗਏ ਇਹਨਾਂ ਨੂੰ। ਕਿੰਨੇ ਪਤਾ ਟਾਈਮ ਦੇਵੋਗੇ? forty-three second. God damn it, is this your father's property? What is going on? So I am really outraged. Anyway, you know, I know these guys, know what them very well. To how long can you fool people? Only so long. So ਇਹ ਬੇਨਤੀ ਕਰੋ, ਜਿਹੜਾ ਵੀ ਬੰਦਾ, ਦੇਖੋ ਸਾਡਾ ਗਰੁੱਪ ਨਹੀਂ ਹੈਗੀ, ਅਸੀਂ ਇਹ ਕਹਿੰਦੇ ਵੀ ਇਨਫ ਇਨਫ, ਇੱਕ ਸਾਲ, ਦੋ ਸਾਲ, ਮਤਲਬ ਹਰ ਤਰੀਕਾ ਇਸ ਤਰੀਕੇ ਦਾ ਆਇਆ, ਆ ਕੀਤਾ ਮੈਂ, ਫਲਾਨਾ ਕੀਤਾ, ਵੀ ਜੇ ਜਿੱਦਾਂ ਕਿ ਮੈਂ ਜੰਮਦੀ, ਮੈਂ ਨਹੀਂ ਜੰਮਦੀ ਤਾਂ ਵਿਆਹ ਕਿਹਨੇ ਕਰਾਉਣਾ ਵਾਲੀ ਗੱਲ ਹੈ। But this is ridiculous. I mean, this guy ਇੱਥੇ ਦੀ ਐਮਐਸ ਪਤਾ ਨਹੀਂ ਕਿੱਦਾਂ ਇਹਨੇ ਕਰੀ ਵੀ ਤੇਰੇ ਕੋਲ ਘਰ ਦੇ ਇੰਨੇ ਪੈਸੇ ਆ ਤੇ ਕਿਤੇ ਨਾ ਕਿਤੇ ਤਾਂ ਹਿਸਾਬ ਦੇਣਾ ਪੈਣਾ। ਮੈਂ ਇਦਾਂ ਵੀ ਕਿਹਾ, ਮੈਂ ਕਿਹਾ ਵੱਧ ਤੋਂ ਵੱਧ ਹੋਰ ਕਿੰਨੇ ਸਾਲ ਕੱਢ ਜਾਓਗੇ ਤੁਸੀਂ? ਹੈਂ, ਦੋ ਜਾਂ ਤਿੰਨ ਸਾਲ? No, nothing. So please, ਇਹ ਬਹੁਤ ਵੱਡੀ ਮੁਹਿੰਮ ਆ, ਇਹ ਬਹੁਤ ਵੱਡਾ ਸਾਡੇ ਕੋਲ ਇੱਕ ਇੱਕ ਇੰਪੋਰਟੈਂਟ ਓਕੇਜ਼ਨ ਹੈਗਾ। ਸੋ ਇਹ ਦੋ ਤਿੰਨ ਚੀਜ਼ਾਂ। ਅੱਛਾ, ਹੁਣ ਮੈਂ ਤੁਹਾਨੂੰ ਲੇਟੈਸਟ ਦੱਸਦਾ। ਮਤਲਬ you go there Gurdwara, ਮੈਂ ਤਾਂ ਕਿਹਾ ਚਲੋ ਇਹੀ ਆ, ਪ੍ਰੀਤਮ ਸਿੰਘ ਆ, ਇਹ ਆ। ਮੈਂ ਹੈਰਾਨੀ ਹੋ ਗਿਆ ਉਦਣ ਜਿੱਦਣ ਤੁਹਾਡੇ ਤੁਹਾਡੇ ਜਿਹੜੇ ਸੈਕਟਰੀ ਸਾਹਿਬ ਆ, ਸੈਕਟਰੀ ਸਾਹਿਬ ਹੁਣ ਇਹਨਾਂ ਦੀ ਬੈਨੀਵਾਲ ਦੀ ਮਦਰ ਦੀ ਉਦਣ ਸੀਗੀ ਬਰਸੀ, ਮਤਲਬ ਉਹਨਾਂ ਦਾ ਜਿੱਦਣ ਸੀਗਾ ਭੋਗ ਸੀਗਾ, ਅਸੀਂ ਗਏ, ਚਲੋ ਠੀਕ ਹੋ ਗਿਆ ਸਭ ਕੁਝ ਹੈ ਨਾ। ਤੁਹਾਡੇ ਸੈਕਟਰੀ ਸਾਹਿਬ ਆਉਂਦੇ, ਮੈਨੂੰ ਦੱਸਿਆ ਗਿਆ ਵੀ ਉਹਨਾਂ ਦੀ ਚੁਰਾਨਵੇਂ ਸਾਲ ਦੀ ਉਮਰ ਹੈ, ਮੰਗਰ ਸਾਹਿਬ ਦੀ। ਅਸੀਂ ਬੜੇ ਰਿਸਪੈਕਟ ਕਰਦੇ ਹਾਂ। ਪਤਾ ਕੀ ਕਹਿੰਦਾ ਅਖੀਰ ਦੇ ਵਿੱਚ? ਪਹਿਲਾਂ ਤਾਂ ਉਹਨੇ ਕਿਹਾ ਵੀ ਗੁਰਦੁਆਰਾ ਬੈਨੀਵਾਲ ਸਾਹਿਬ ਨੇ ਬਣਾਇਆ ਸੀ। ਦੂਜਾ ਫਿਰ ਅਖੀਰ ਦੇ ਵਿੱਚ ਉਹ ਕਹਿੰਦਾ, ਜਿਸ ਲਈ ਸਭ ਕੁਝ ਹੋ ਗਿਆ, ਕਹਿੰਦਾ ਬਈ ਬਾਬਾ ਬੁੱਢਾ ਜੀ ਨੇ ਪੱਚੀ ਸਾਲ, ਇੱਕ ਸੌ ਪੱਚੀ ਸਾਲ ਸੇਵਾ ਕੀਤੀ। ਕਹਿੰਦਾ ਅੱਜ ਕੱਲ ਲੋਕ ਕਹਿੰਦੇ ਆ ਵੀ ਤੁਸੀਂ ਹੁਣ ਬਜ਼ੁਰਗ ਹੋ ਗਏ। ਮਤਲਬ just think think about it. He is equating Baba Buddha ji with himself or with with other people. ਉਹ ਤੁਸੀਂ ਉਹਨੇ ਚੌਧਰ ਕਰਨ, ਮੈਂ ਮੈਨੂੰ ਉਸੇ ਵੇਲੇ ਇੱਕਦਮ ਹੀ, you know like I couldn't tolerate. ਮੈਂ ਮਾਂ ਇਹ ਬੈਠੇ ਸੀ ਨਾਲ ਸਾਹਿਬ, ਮੈਂ ਕਿਹਾ ਚਲੋ ਬਈ ਇਹਨੂੰ ਹੁਣੇ ਪੁੱਛੀਏ। ਮੈਂ ਕਿਹਾ ਭਾਈ ਸਾਹਿਬ, ਤੁਸੀਂ ਇਹ ਦੱਸੋ ਕਿ ਬਾਬਾ ਬੁੱਢਾ ਜੀ ਨੇ ਕਿਹੜਾ ਗੁਰਦੁਆਰਾ ਕਬਜ਼ਾ ਕੀਤਾ ਸੀਗਾ? ਸਾਨੂੰ ਤਾਂ ਪਤਾ ਨਹੀਂ।
ਕਿੱਥੇ ਉਹ ਸੇਵਾਦਾਰ? ਤੁਸੀਂ ਬਾਬਾ ਬੁੱਢਾ ਜੀ ਨਾਲ, ਤੁਸੀਂ ਉਹਨਾਂ ਦੇ ਪੈਰਾਂ ਵਰਗੇ ਨਹੀਂ ਹੈਗੇ। ਸੋ ਸੋ ਮੈਂ ਕਹਿੰਦਾ ਇੱਕ ਨਹੀਂ, ਇਹ ਸਾਰਾ ਸਾਰਾ ਜਿਹੜਾ ਸਾਰਾ ਸਿਲਸਿਲਾ ਇਦਾਂ ਦਾ ਵੀ ਤੂੰ ਚੁਰਾਨਵੇਂ ਸਾਲ ਦਾ ਹੋਇਆ, ਤੂੰ ਘਰ ਬਹਿ, ਕੋਈ ਜ਼ਰੂਰੀ ਹੈ ਤੇਰੀ ਐ ਐ ਤੂੰ ਚੱਲਦਾ ਆ ਤੇ ਦੋ ਚਾਰ ਪੰਜ ਮਿੰਟ ਲੈਣੇ, ਤੇ ਇਸੇ ਕਰਕੇ ਤੁਸੀਂ ਜਾਣਦੇ ਵੀ ਮੈਂ ਸਟੇਜ ਤੇ ਬਹਿਣਾ ਹੈ, ਸਟੇਜ ਤੇ ਚੜ੍ਹਨਾ ਹੈ। ਸੇਵਾ ਸੇਵਾ ਤਾਂ ਹੁੰਦੀ ਨਹੀਂ, ਤੁਹਾਨੂੰ ਪਤਾ ਹੀ ਨਹੀਂ ਸੇਵਾ ਦਾ ਕਿਆ ਹੈ, ਚੌਧਰ ਹੈ। ਸੋ ਮੈਂ ਕਹਿੰਦਾ ਬਈ really really I will be, ਮਤਲਬ ਸਭ ਤੋਂ ਵੱਧ ਖੁਸ਼ ਹੋਊਂਗਾ ਮੈਂ ਜਿੱਦਣ ਇਹਨਾਂ ਦਾ ਛੁਟਕਾਰਾ ਹੋਊਗਾ ਤੇ they will be brought to book. ਜਿੱਦਾਂ ਮਹਿੰਦਰ ਹੁਣਾਂ ਨੇ ਕਿਹਾ ਆ, we will not let them get away with all this you know ਇਹ ਸੰਗਤ ਦਾ ਪੈਸਾ, ਇੱਕ ਡਾਲਰ ਕੋਈ ਮੱਥਾ ਟੇਕਦਾ ਵੀ ਤੁਸੀਂ ਤੁਸੀਂ ਐ ਸਮਝੇ ਜਾਂਦੇ ਵੀ ਜਦ ਕੋਰਟਾਂ ਚ ਲਾਈ ਇੱਕ ਨਹੀਂ ਅੱਧਾ ਨਹੀਂ, more than million dollar maybe. ਮੈਂ ਥੋੜਾ ਜ਼ਿਆਦਾ ਟਾਈਮ ਲੱਗ ਗਿਆ, ਪਰ it's very emotional for me, it should be emotional for everybody, ਕਿਉਂਕਿ ਇਹਨਾਂ ਨੇ ਸਾਡਾ ਸ- ਮਤਲਬ ਮੈਂ ਉਹਨਾਂ ਨੂੰ ਇੰਨਾ ਵੀ ਕਿਹਾ, ਮੈਂ ਕਿਹਾ ਵੀ ਲੋਕ ਇਹ ਕਹਿੰਦੇ ਆ ਵੀ ਗੁਰਦੁਆਰਾ ਜਿਹੜਾ ਸੈਨੋਜੇ ਦਾ, ਉਹ ਇੰਡੀਅਨ ਗਵਰਨਮੈਂਟ ਦਾ ਐਮਬੈਸੀ ਹੈ ਇੱਥੇ, ਉਹਨਾਂ ਦਾ ਇਹ ਅੱਡਾ ਆ ਨਾ, ਕੋਈ ਸ਼ਰਮ ਦੀ ਗੱਲ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।